ਪਾਣੀ ਦਾ ਸਤਿਕਾਰ ਕਰੋ। ਤੇ ਸਤਿਕਾਰ ਮੈਨੂੰ ਲੱਗਦਾ ਇਹਨਾਂ ਨੇ ਸਕੂਲ ਦੇ ਵਿੱਚ ਛੱਪੜ ਬਣਾ ਕੇ ਕਰ ਲਿਆ ਵੀ ਸਤਿਕਾਰ ਲਾਗੇ ਹੀ ਕਰ ਲਈਏ, ਸਤਿਕਾਰ ਕਰਨ ਵਾਸਤੇ ਸਾਨੂੰ ਦੂਰ ਨਾ ਜਾਣਾ ਪਏ।
ਵਰਦੀਆਂ ਸਾਰੀਆਂ ਲਿਬੜ ਜਾਂਦੀਆਂ, ਕਿੱਟਾਂ ਕੁੱਟਾਂ ਸਾਰੀਆਂ ਗਿੱਲੀਆਂ ਹੋ ਜਾਂਦੀਆਂ, ਫਿਰ ਕਲਾਸਾਂ 'ਚ ਜਾਣਾ ਪੈਂਦਾ ਜੀ।
ਅੱਗੇ ਵੀ ਆਪਾਂ ਵੇਖਦੇ, ਸਰਕਾਰ ਉਦੋਂ ਜਾਗਦੀ ਹੈ ਜਦੋਂ ਕੋਈ ਨੁਕਸਾਨ ਹੋ ਜਾਂਦਾ, ਜਦੋਂ ਮਰ ਜਾਂਦਾ ਜਾਂ ਕੋਈ ਉੱਥੇ ਕੋਈ ਘਟਨਾ ਵਾਪਰਦੀ, ਫਿਰ ਸਰਕਾਰ ਨੂੰ ਅਚਾਨਕ ਜਾਗ ਆਉਂਦੀ ਹੈ।
ਆਹ ਦੇਖੋ ਤੁਸੀਂ, ਜਿਹੜੇ ਪਿੰਡ ਦੇ ਬੱਚੇ ਹੁਣ ਤੋਂ ਕਿਸ਼ਤੀਆਂ ਬਣਾਉਣੀਆਂ ਸਿੱਖਦੇ ਹੋਣ, ਉਸ ਪਿੰਡ ਦੇ ਬੱਚੇ ਹੋ ਸਕਦਾ ਵੱਡੇ ਵੱਡੇ ਜਹਾਜ਼ਾਂ ਦੀਆਂ ਸੈਰ ਕਰਨਗੇ। ਇਹ ਕਾਮਲ ਵਾਲਾ, ਮੁੱਠਿਆਂ ਵਾਲਾ ਮਿਡਲ ਪ੍ਰਾਇਮਰੀ ਸਕੂਲ, ਮਿਡਲ ਵੀ ਹੈ ਤੇ ਪ੍ਰਾਇਮਰੀ ਵੀ ਹੈ। ਆਓ, ਕਹਿੰਦੇ ਸੇਵਾ ਲਈ, ਸਿੱਖਣ ਲਈ ਆਓ ਤੇ ਸੇਵਾ ਲਈ ਜਾਓ। ਜ਼ਿੰਦਗੀ ਦੇ ਸਿੱਖਣ ਅਸੂਲ ਚੱਲੀਏ, ਚਲੋ ਸਾਥੀਓ ਪੜ੍ਹਨ ਸਕੂਲ ਚੱਲੀਏ। ਮਿਡਲ ਸਕੂਲ ਹੈ ਕਾਮਲ ਵਾਲਾ 324 ਦਾ। ਅੰਦਰ ਚੱਲ ਕੇ ਤੁਹਾਨੂੰ ਮੰਜ਼ਰ ਦਿਖਾਉਣੇ, ਤੁਸੀਂ ਖੁਦ ਹੈਰਾਨ ਹੋਵੋਗੇ ਵੀ ਸਕੂਲ ਹੈ ਜਾਂ ਕੋਈ ਜੰਗਲ ਹੈ। ਆਜੋ। ਨਾਲ ਪਿੰਡ ਦੇ ਲੋਕ ਵੀ ਜੁੜੇ ਨੇ। ਇਹਨਾਂ ਨੇ ਗੁਰਦੁਆਰਾ ਸਾਹਿਬ 'ਚ ਆਵਾਜ਼ ਦਵਾ ਕੇ ਜਿਹੜਾ ਹੈਗਾ ਲੋਕ ਇਕੱਠੇ ਕੀਤੇ ਨੇ ਕਿ ਸਾਡੇ ਸਕੂਲ 'ਚ, ਸਾਡੇ ਪਿੰਡ 'ਚ ਪੱਤਰਕਾਰ ਆਏ ਨੇ, ਆਪਾਂ ਖਬਰਾਂ ਲਵਾਉਣੀਆਂ ਨੇ। khabaraab ਬਹੁਤ ਨੇ, ਹੋਰ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ ਤੁਸੀਂ ਇੱਧਰਲੇ ਪਾਸੇ ਇਹ ਸਕੂਲ ਹੈ। ਇਹ ਘੱਟ ਤੋਂ ਘੱਟ 12 ਸਾਲ ਪਹਿਲਾਂ ਮੈਂ ਇਸ ਸਕੂਲ ਦੀ ਖਬਰ ਲਾਈ ਸੀ। ਇਹੀ ਹਾਲਾਤ 12 ਸਾਲ ਪਹਿਲਾਂ ਸੀ। ਉਹ ਦੇਖੋ ਮੱਝਾਂ ਚਰ ਰਹੀਆਂ, ਛੱਪੜ ਬਣਿਆ ਪਿਆ ਸਕੂਲ। 12 ਸਾਲ ਪਹਿਲਾਂ ਉਦੋਂ ਮੈਂ ਖਬਰ ਲਾਈ ਸੀ ਤੇ ਉਹੀ ਹਾਲਾਤ ਅੱਜ ਆ। 12 ਸਾਲਾਂ ਬਾਅਦ ਕਹਿੰਦੇ ਰੂੜੀ ਦੀ ਸੁਣੀ ਗਈ, ਪਰ ਮੁੱਠਿਆਂ ਵਾਲੇ ਦੇ ਸਕੂਲ ਦੀ ਨਹੀਂ ਸੁਣੀ ਗਈ। ਕੀ ਦਿੱਕਤ ਹੈ ਜੀ? ਕਿਉਂ ਨਹੀਂ ਸੁਣੀ ਜਾਂਦੀ?
ਦਿੱਕਤ ਹੀ ਦਿੱਕਤ ਹੈ ਤੇ ਦਿੱਕਤ ਤੋਂ ਬਿਨਾਂ ਕੁਝ ਹੈ ਨਹੀਂ। ਇਹ ਤੁਸੀਂ ਪੁੱਛੋ ਕਿ ਤੁਹਾਡੇ ਕੋਲ ਸਹੂਲਤ ਕੀ ਹੈ? ਦਿੱਕਤਾਂ ਹੀ ਸਾਰੀਆਂ, ਬਾਕੀ ਦਿੱਕਤਾਂ ਹੀ ਆ, ਸਹੂਲਤ ਇੱਕ ਵੀ ਨਹੀਂ ਹੈ।
ਦੇਖ ਲਓ ਜੀ, ਕਹਿਣਾ ਕੀ ਹੈ, ਇੱਕ ਗਰਾਊਂਡ ਆ ਸਕੂਲ ਦਾ ਤੇ ਜਿਹੜਾ ਅੱਜ ਛੱਪੜ ਦੇ ਹਾਲਾਤ ਬਣੇ ਪਏ ਆ। ਤੇ ਅੱਗੇ ਬੱਚੇ ਵੇਖੋ ਵੀ ਬੱਚਿਆਂ ਵਾਸਤੇ ਕਮਰੇ ਕਮਰੇ ਆ ਵੀ ਜਿੱਥੇ ਕਮਰੇ ਦੇ ਵਿੱਚ ਬੱਚੇ ਨੇ ਬਹਿ ਕੇ ਕਲਾਸ ਲਾਉਣੀ ਹੈ। ਕਈ ਵਾਰ ਤਾਂ ਜਦੋਂ ਬਾਰਿਸ਼ ਹੁੰਦੀ ਆ, ਇਹਨਾਂ ਥਾਵਾਂ ਤੇ ਵੀ ਪਾਣੀ ਫੁੱਲ ਹੋ ਜਾਂਦਾ। ਮੈਡਮਾਂ ਵਿਚਾਰੀਆਂ ਇੱਥੋਂ ਗੱਡੀ ਤੇ ਬਹਿ ਕੇ ਜਾਂ ਪਿੱਛੋਂ ਹੀ ਉੱਥੋਂ ਹੀ ਮੁੜ ਜਾਂਦੀਆਂ, ਬੱਚਿਆਂ ਨੂੰ ਕਾਲ ਕਰ ਦਿੰਦੀਆਂ ਵੀ ਸਕੂਲ ਦੇ ਵਿੱਚ ਨਾ ਜਾਇਓ, ਗੁਰਦੁਆਰੇ ਆਵਾਜ਼ ਦਵਾ ਦਿਓ ਵੀ ਸਕੂਲ ਤੇ ਪਾਣੀ ਨਾ ਭਰਿਆ ਪਿਆ। ਇਹ ਹੁਣ ਇਸ ਇੰਨਾ ਨੀਵਾਂ ਪਿਆ ਜਾ ਕੇ ਵੇਖੋ ਨਾ, 4-4 5-5 ਫੁੱਟ ਅਪ ਥੱਲੇ ਵੇਖੋ ਹਰਿਆ ਪਾਣੀ ਹੋਇਆ ਪਿਆ ਵਾ। ਇਹ ਨਿਰੀ ਬਿਮਾਰੀ ਆ। ਮੱਛਰ ਵੇਖੋ ਤੁਸੀਂ ਤੇ ਡੱਡੀਆਂ ਉੱਤੇ ਤੁਰੀਆਂ ਫਿਰਦੀਆਂ, ਔਰ ਡੰਗਰ ਵੇਖੋ ਤੁਸੀਂ। ਇਹ ਸਕੂਲ ਦੇ ਹਾਲਾਤ ਆ ਕਿ ਕਿਸੇ ਪਿੰਡ ਦਾ ਛੱਪੜ ਆ, ਪਹਿਲਾਂ ਇਹ ਤੇ ਦੇਖ ਲਵੇ ਪ੍ਰਸ਼ਾਸਨ।
ਬਿਮਾਰੀਆਂ ਯਾਨੀ ਸਕੂਲ ਚੋਂ ਪੈਦਾ ਹੋ ਰਹੀਆਂ, ਜਿੱਥੇ ਅਸੀਂ ਜਿੱਥੇ ਵਿੱਦਿਆ ਦੇਣੀ ਉੱਥੋਂ ਬਿਮਾਰੀਆਂ ਪੈਦਾ ਹੋ ਰਹੀਆਂ।
ਜੇ ਆਪਾਂ ਸਕੂਲ ਨੂੰ ਵਿੱਦਿਆ ਦਾ ਚਾਨਣ ਮਨਾਰਾ ਕਹਿੰਦੇ ਆ ਨਾ, ਇਹ ਤੇ ਇੱਕ ਬਿਮਾਰੀ ਦਾ ਘਰ ਬਣ ਗਿਆ ਜੀ।
ਬਿਮਾਰੀ ਦਾ
ਇੱਕ ਬਿਮਾਰੀ ਦਾ ਘਰ ਬਣ ਗਿਆ। ਇੱਕ ਡੇਂਗੂ ਆ, ਜਿਵੇਂ ਮਲੇਰੀਆ ਵਾ, ਇੱਥੋਂ ਹੀ ਬੱਚਿਆਂ ਨੂੰ ਹੋਣਾ ਜੀ। ਜੇ ਇਹ ਬਾਹਰੋਂ ਨਹੀਂ ਹੋ ਜਾਣਾ। ਇਹ ਬਾਹਰੋਂ ਆਪਾਂ ਆਪਦੇ ਬੱਚੇ, ਆਪਾਂ ਤਾਂ ਘਰ ਦੀ ਸਫਾਈ ਕਰਦੇ ਆ, ਪੋਚਾ ਲਾਉਂਦੇ ਆ ਆਪਣੇ ਘਰੇ, ਡਿਟੋਲ ਆ ਜਾਂ ਕੋਈ ਵੀ ਕਿਸੇ ਚੀਜ਼ ਦਾ ਲਾਉਂਦੇ ਆ। ਇੱਥੇ ਕੀ ਕਰਾਂਗੇ? ਜਦੋਂ ਇੱਕ ਉਹ ਬੱਚਾ ਵੇਖੋ, ਕਲਾਸ ਆ 5 ਫੁੱਟ ਤੇ ਨਾਲ ਛੱਪੜ ਆ ਤੇ 5 ਫੁੱਟ ਤੇ ਬੱਚਾ ਕਲਾਸ ਲਾ ਕੇ ਬੈਠਾ, ਉਹ ਬਾਰੀਆਂ ਵੇਖੋ ਸਕੂਲ ਦੀਆਂ ਤੁਸੀਂ ਤੇ ਦੱਸੋ ਵੀ ਉਹ ਮੱਛਰ ਅੰਦਰ ਹੀ ਜਾਣਾ ਜੀ।
ਆਪਾਂ ਬਿਲਕੁਲ ਅੱਗੇ ਜਾ ਕੇ ਸਕੂਲ ਵੀ ਦਿਖਾਉਣੇ ਆ, ਤੁਸੀਂ ਅੱਗੇ ਆਓ।
ਬੱਚਿਆਂ ਨੇ ਕਿਸ਼ਤੀਆਂ ਤਾਰੀਆਂ ਹੋਈਆਂ ਆ, ਦੇਖੋ ਬੱਚੇ ਪਾਣੀ ਦੇ ਵਿੱਚ ਖੇਡਦੇ ਆ ਇਹਦੇ ਵਿੱਚ।
ਦੇਖੋ, ਇਹ ਸਕੂਲ ਦੇ ਵਿੱਚ ਕਿੰਨੀ ਐਡਵਾਂਸਮੈਂਟ ਆ, ਪੂਰੀ ਟੈਕਨੋਲੋਜੀ, ਐਵੇਂ ਝੂਠ ਬੋਲਦੇ ਪਿੰਡ ਵਾਲੇ। ਆ ਦੇਖੋ ਤੁਸੀਂ, ਜਿਹੜੇ ਪਿੰਡ ਦੇ ਬੱਚੇ ਹੁਣ ਤੋਂ ਕਿਸ਼ਤੀਆਂ ਬਣਾਉਣੀਆਂ ਸਿੱਖਦੇ ਹੋਣ, ਉਸ ਪਿੰਡ ਦੇ ਬੱਚੇ ਹੋ ਸਕਦਾ ਵੱਡੇ ਵੱਡੇ ਜਹਾਜ਼ਾਂ ਦੀਆਂ ਸੈਰ ਕਰਨਗੇ। ਠੀਕ ਹੈ ਜੀ, ਹੋ ਸਕਦਾ ਉਹ ਸ਼ਿਪਾਂ ਦੇ ਪਾਇਲਟ ਬਣ ਜਾਣ। ਤੁਸੀਂ ਐਵੇਂ ਕਹੀ ਜਾਂਦੇ।
ਪਿੰਡ ਦੇ ਵਿੱਚ ਹੀ ਬਣ ਜਾਣੇ ਆ ਜੀ, ਇੱਥੇ ਹੀ ਸ਼ਿਪ ਚੱਲਣਗੇ ਮੈਨੂੰ ਤਾਂ ਲੱਗਦਾ ਜਿਹੜੇ ਹਾਲਾਤ ਨੇ।
ਨਹੀਂ, ਛੋਟੇ ਛੋਟੇ ਬੱਚੇ ਕਿਸ਼ਤੀਆਂ ਵੇਖੋ ਤਾਰਦੇ ਪਏ ਤੇ ਵਧੀਆ ਮੈਨੂੰ ਲੱਗਦਾ ਕਨਸੈਪਟ ਆ।
ਤਾਂ ਕੀ ਹੈ ਜੀ, ਸਾਡੀ ਤਾਂ ਬੇਇੱਜ਼ਤੀ ਵਾਲਾ ਸੌਦਾ ਹੀ ਹੈ ਜੀ। ਬੱਚੇ ਕਹਿੰਦੇ ਨੇ ਤੁਸੀਂ ਜੇ ਕੁਝ ਕਰ ਨਹੀਂ ਸਕਦੇ ਤੇ ਫਿਰ ਅਸੀਂ ਸਾਨੂੰ ਪੜ੍ਹਾਉਂਦੇ ਕਾਹਦੇ ਵਾਸਤੇ ਹੋ?
ਵੈਸੇ ਤਾਂ ਸਾਨੂੰ ਉਦੋਂ ਆਉਣਾ ਚਾਹੀਦਾ ਸੀ ਜਦੋਂ ਇਹ ਸਕੂਲ ਲੱਗਾ ਸੀਗਾ, ਪਰ ਚਲੋ ਸਾਡਾ ਵੀ ਮੌਕਾ ਹੁਣ ਬਣਿਆ। ਆਜੋ ਤੁਹਾਨੂੰ ਅੱਗੇ ਅੱਗੇ ਦਿਖਾਉਣੇ ਆ। ਇੱਥੇ ਆ ਕੇ ਦਿਖਾਓ। ਆ ਦੇਖੋ, ਇਹ ਜਿਹੜੀ ਤਿਲਕਣ ਦੇ ਨਾਲ ਬੱਚੇ ਡਿੱਗ ਵੀ ਸਕਦੇ ਆ। ਸਕੂਲ ਦਾ ਸਾਰਾ ਫਰਸ਼ ਜਿਹੜਾ ਉਹ ਹਰਿਆ ਹੋਇਆ ਪਿਆ, ਸਾਰਾ ਪਾਣੀ, ਗੰਦਾ ਪਾਣੀ ਇਸ ਸਕੂਲ ਦੇ ਵਿੱਚ ਆਉਂਦਾ ਹੈ। ਆਹ ਦੇਖੋ ਹਾਲਾਤ। ਇਹ ਸਕੂਲ ਦੇ ਕਿਸੇ ਬੱਚੇ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਸਕੂਲ ਦੇ ਜਿਹੜੇ ਟੀਚਰ ਨੇ, ਕੀ ਉਹ ਆਪਦੇ ਵਿਭਾਗ ਨੂੰ ਕੋਈ ਲੈਟਰ ਚਿੱਠੀ ਨਹੀਂ ਪਾਉਂਦੇ? ਇਹ ਸਕੂਲ ਦੇ ਜਿਹੜੇ ਮੁੱਖ ਅਧਿਆਪਕ ਨੇ, ਤੁਸੀਂ ਦੇਖੋ ਇਸ ਕਮਰਿਆਂ 'ਚ ਬੱਚੇ ਬੈਠਦੇ ਆ, ਪਰ ਬੱਚਿਆਂ ਦੇ ਪਰਲੇ ਬੰਨੇ ਜਿਹੜੀਆਂ ਬਾਰੀਆਂ, ਬਾਰੀਆਂ ਦੇ ਵਿੱਚੋਂ ਡੇਂਗੂ ਜਿਹੜਾ ਉਹ ਬੱਚਿਆਂ ਨੂੰ ਲੜਦਾ ਹੋਊਗਾ, ਬਿਮਾਰੀਆਂ ਪੈਦਾ ਕਰਦਾ ਹੋਊਗਾ। ਆਹ ਦੇਖੋ, ਆਹ ਰੂਮ ਨੇ, ਆਹ ਰੂਮ ਨੇ, ਆਹ ਦਫ਼ਤਰ ਹੈ ਜੀ।
ਆਹ ਦਫ਼ਤਰ ਹੈ ਜੀ, ਆਹ ਸਾਹਮਣੇ ਦਿਖਾਓ।
ਹਾਂ, ਆਹ ਦਫ਼ਤਰ ਦਿਖਾਓ।
ਸਰ, ਇਹ ਮਿਡਲ ਦਾ ਦਫ਼ਤਰ ਹੈ,
ਹਾਂ,
ਇਹ ਮਿਡਲ ਦਾ ਦਫ਼ਤਰ, ਇਹ ਪ੍ਰਾਇਮਰੀ ਦਾ ਦਫ਼ਤਰ ਆ ਜੀ।
ਇਹ ਪ੍ਰਾਇਮਰੀ ਦਾ ਦਫ਼ਤਰ ਹੈ ਸਰ। ਹੁਣ ਮੈਨੂੰ ਤੁਸੀਂ ਦੱਸੋ ਕਿ ਮਿਡਲ ਦੇ ਦਫ਼ਤਰ ਦੇ ਵਿੱਚੋਂ ਪ੍ਰਾਇਮਰੀ ਦੇ ਦਫ਼ਤਰ ਦੇ ਵਿੱਚ ਕੋਈ ਜਾ ਸਕਦਾ ਹੈ? ਹਾਲਾਤ ਦਿਖਾ ਦਿਓ।
ਆਹ ਦੋ ਪਾਸੇ ਫਿਰ ਮੈਂ ਦੁਬਾਰਾ ਤੁਹਾਨੂੰ ਦਿਖਾਵਾਂ। ਇਹ ਆਹ ਦੇਖੋ ਜੀ, ਆਹ ਦਫ਼ਤਰ ਹੈ, ਇਹ ਮਿਡਲ ਸਕੂਲ ਦਾ ਦਫ਼ਤਰ ਹੈ, ਕਿਉਂਕਿ ਇੱਧਰਲੇ ਪਾਸੇ ਮਿਡਲ ਸਕੂਲ ਆ, ਹੁਣ ਦੂਜੇ ਪਾਸੇ ਆਹ ਛੱਪੜ ਆ ਤੇ ਛੱਪੜ ਪਾਰ ਕਰਕੇ ਆਹ ਪ੍ਰਾਇਮਰੀ ਦਾ ਦਫ਼ਤਰ ਹੈ। ਇਹਨੂੰ ਅੱਗੋਂ ਜਾ ਕੇ ਵੀ ਦਿਖਾਓ, ਪ੍ਰਾਇਮਰੀ ਦਾ ਆਫਿਸ ਲਿਖਿਆ ਹੋਇਆ। ਤਾਂ ਇਹਦੇ ਪਿਛਲੇ ਪਾਸੇ ਸਾਰੀ ਗੰਦਗੀ ਆ। ਹਾਂਜੀ, ਇਹ ਮੁੱਠਿਆਂ ਵਾਲੇ ਪਿੰਡ ਦਾ ਆਂਗਣਵਾੜੀ ਸੈਂਟਰ ਆ। ਸੈਂਟਰ ਚੱਲਦੇ ਪਏ ਨੇ, ਪੜ੍ਹਾਈਆਂ ਹੁੰਦੀਆਂ ਪਈਆਂ, ਸਾਰਾ ਕੁਝ ਵਧੀਆ ਹੋਊਗਾ, ਇੱਥੇ ਬੱਚੇ ਵੀ ਆਉਂਦੇ ਹੋਣਗੇ, ਪਰ ਜਿਹੜੇ ਹਾਲਾਤ ਅਸੀਂ ਚੀਕ ਚੀਕ ਕੇ ਕਹਿੰਦੇ ਆ, ਇੱਧਰ ਦੇਖੋ ਤੁਸੀਂ, ਆਂਗਣਵਾੜੀ 'ਚ ਤਾਂ ਹੋਰ ਛੋਟੇ ਬੱਚੇ ਆਉਂਦੇ ਪਏ ਨੇ। ਆਹ ਦੇਖੋ ਹਾਲਾਤ, ਪਿੱਛੇ ਮਿੱਟੀ ਦੇ ਢੇਰ ਲੱਗੇ ਨੇ, ਕੂੜੇ ਦੇ ਢੇਰ ਲੱਗੇ ਨੇ, ਪਿੱਛੇ ਛੱਪੜ ਬਣਿਆ ਪਿਆ, ਮੱਝਾਂ ਇੱਥੇ ਚਰਦੀਆਂ ਨੇ। ਕੀ ਇਹ ਸਕੂਲ ਆ? ਇਹ ਸਕੂਲ ਨਹੀਂ, ਇਹ ਤਾਂ ਕੋਈ ਜੰਗਲ ਲੱਗਦਾ, ਕੋਈ ਜੰਗਲ ਦੇ ਵਿੱਚ ਬੱਚਿਆਂ ਨੂੰ ਛੱਡਿਆ ਜਾ ਰਿਹਾ। ਬੱਚੇ ਪ੍ਰਾਇਮਰੀ ਦੇ ਵੀ ਆ, ਬੱਚੇ ਮਿਡਲ ਦੇ ਵੀ ਆ, ਬੱਚੇ ਨਰਸਰੀ ਦੇ ਵੀ ਆ, ਜਿਹੜੇ ਕਿ ਇਹਦੇ 'ਚ ਪੜ੍ਹਦੇ ਆ। ਆਂਗਣਵਾੜੀ ਦੇ ਵਿੱਚ ਛੋਟੇ ਬੱਚੇ ਪਲੇਵੇ ਵਾਲੇ ਉਹ ਆਂਗਣਵਾੜੀ 'ਚ ਪੜ੍ਹਦੇ ਆ, ਉਹ ਤਾਂ ਬੱਚੇ ਹੋਰ ਛੋਟੇ ਆ। ਇਹ ਸਕੂਲ ਦਾ ਮੰਜ਼ਰ ਜਿਹੜਾ ਪਿਛਲੇ 10-11 ਸਾਲ ਪਹਿਲਾਂ ਮੈਂ ਦਿਖਾਇਆ ਸੀਗਾ, ਜਿਹੜਾ ਮੈਂ ਤੁਹਾਨੂੰ ਦੱਸਦਾ, 10-11 ਸਾਲ ਪਹਿਲਾਂ ਇਹ ਮੰਜ਼ਰ ਦਿਖਾਇਆ ਸੀ, ਅੱਜ ਵੀ ਉਹੀ ਮੰਜ਼ਰ ਆ, ਅੱਜ ਵੀ ਉਵੇਂ ਹੀ ਛੱਪੜ ਆ, ਅੱਜ ਵੀ ਉਵੇਂ ਹੀ ਜਿਹੜਾ ਗੰਦਗੀ ਇਸ ਪਿੰਡ ਦੇ ਵਿੱਚ ਆ। ਆਹ ਦੇਖੋ, ਆਹ ਖੁੱਲ੍ਹਾ ਗਟਰ ਆ ਟਾਇਲਟ ਦਾ, ਇਹ ਵੀ ਖੁੱਲ੍ਹਾ ਪਿਆ। ਸੋ ਹਾਲਾਤ ਬਦਲੇ ਨਹੀਂ ਆ। 10-12 ਸਾਲਾਂ ਦੇ ਵਿੱਚ ਸਰਕਾਰਾਂ ਜਿਹੜੀਆਂ ਉਹ ਕਿੱਥੇ ਗਈਆਂ? ਉਹਨਾਂ ਨੇ ਗ੍ਰਾਂਟਾਂ ਦਿੱਤੀਆਂ ਇਸ ਸਕੂਲ ਨੂੰ, ਗ੍ਰਾਂਟਾਂ ਕਿੱਥੇ ਗਈਆਂ? ਆਹ ਜਿਹੜੇ ਛੱਪੜ ਨੇ, ਇਹਨਾਂ ਛੱਪੜਾਂ ਦਾ ਹੱਲ ਕਿਉਂ ਨਹੀਂ ਹੋਇਆ? ਇਹ ਬਿਮਾਰੀ ਦਾ ਜ਼ਿੰਮੇਵਾਰ ਕੌਣ ਆ? ਸਿਹਤ ਵਿਭਾਗ ਕੀ ਇੱਥੇ ਕੋਈ ਸਪਰੇਅ ਕਰਦਾ? ਕਿ ਸਿਹਤ ਵਿਭਾਗ ਦੇ ਅਧਿਕਾਰੀ ਇੱਥੇ ਆ ਕੇ ਕੋਈ ਕੰਮ ਕਰਦੇ ਆ? ਸਾਰੇ ਗੈਰ ਜ਼ਿੰਮੇਵਾਰ ਆ। ਮੈਂ ਪਹਿਲਾਂ ਤਾਂ ਟੀਚਰਾਂ ਦੀ ਗੱਲ ਕਰਾਂਗਾ ਕਿ ਟੀਚਰਾਂ ਨੇ ਆਪਦੇ ਵਿਭਾਗ ਨੂੰ ਲਿਖਿਆ ਵੀ ਭਾਈ ਇੱਥੇ ਗੰਦਗੀ ਬਹੁਤ ਆ। ਕੋਈ ਸਿਹਤ ਵਿਭਾਗ ਦਾ ਕੋਈ ਬੰਦਾ ਇੱਥੇ ਨਹੀਂ ਆਉਂਦਾ ਕਿ ਇਹ ਜਿਹੜੀ ਗੰਦਗੀ ਆ ਉਹਦੀ ਕੋਈ ਚਿੱਠੀ ਕੱਢੇ ਵੀ ਉਸ ਪਿੰਡ ਸਕੂਲ ਦੇ ਵਿੱਚ ਬੱਚੇ ਬਿਮਾਰ ਹੋ ਸਕਦੇ ਆ। ਕੋਈ ਵੀ ਨਹੀਂ ਆਉਂਦਾ, ਸਾਰੇ ਹੀ ਸੁੱਤੇ ਪਏ ਆ, ਸਾਰੇ ਹੀ ਲਾਪਰਵਾਹ ਆ। ਦੇਖੋ ਤੁਸੀਂ, ਸਿੱਖਿਆ ਦੇ ਮੰਦਰ ਦੇ ਵਿੱਚ ਅਸੀਂ ਵੱਡੇ ਵੱਡੇ ਸਲੋਗਨ ਲਾਏ ਆ, ਧੀਆਂ ਬਚਾਓ, ਰੁੱਖ ਲਗਾਓ, ਪਾਣੀ ਦਾ ਸਤਿਕਾਰ ਕਰੋ। ਤੇ ਸਤਿਕਾਰ ਮੈਨੂੰ ਲੱਗਦਾ ਇਹਨਾਂ ਨੇ ਸਕੂਲ ਦੇ ਵਿੱਚ ਛੱਪੜ ਬਣਾ ਕੇ ਕਰ ਲਿਆ ਵੀ ਸਤਿਕਾਰ ਲਾਗੇ ਹੀ ਕਰ ਲਈਏ, ਸਤਿਕਾਰ ਕਰਨ ਵਾਸਤੇ ਸਾਨੂੰ ਦੂਰ ਨਾ ਜਾਣਾ ਪਏ। ਆਓ ਰਲ ਮਿਲ ਰੁੱਖ ਲਗਾਈਏ, ਵਾਤਾਵਰਨ ਸਾਫ਼ ਬਣਾਈਏ। ਸਫਾਈ ਵੀ ਇਸ ਸਕੂਲ ਦੀ ਦੱਸਦੀ ਹੈ ਕਿ ਬਿਲਕੁਲ ਇਸ ਸਕੂਲ ਦੇ ਵਿੱਚ ਜਿਹੜਾ ਹੈਗਾ ਉਹ ਵਾਤਾਵਰਨ ਸਾਰਾ ਸਾਫ਼ ਆ, ਕਿਤੇ ਕੋਈ ਮੱਛਰ ਨਹੀਂ ਆ, ਕਿਤੇ ਕੋਈ ਜਿਹੜਾ ਹੈਗਾ ਗੰਦਗੀ ਇਸ ਸਕੂਲ ਦੇ ਵਿੱਚ ਨਹੀਂ ਹੈ। ਇਸ ਸਕੂਲ ਦੇ ਵਿੱਚ ਪੜ੍ਹ ਕੇ ਅੱਗੇ ਗਏ ਬੱਚੇ ਵੀ ਸਾਡੇ ਨਾਲ ਆ। ਕਾਕੇ, ਕੀ ਨਾਂ ਤੇਰਾ?
ਜਸਪਾਲ ਸਿੰਘ ਜੀ।
ਜਸਪਾਲ, ਇਸ ਸਕੂਲ 'ਚ ਪੜ੍ਹਦਾ ਹੈ ਕਿ ਚਲਾ ਗਿਆ ਇੱਥੋਂ?
ਜੀ, ਇੱਥੋਂ ਚੱਲ ਗਿਆ।
ਹੁਣ ਕਿਹੜੇ ਸਕੂਲ 'ਚ?
ਜੀ, ਉਸਮਾਨ ਵਾਲੇ।
ਤੇ ਇਸ ਸਕੂਲ ਦੇ ਕੀ ਹਾਲਾਤ ਆ ਜਦੋਂ ਤੁਸੀਂ ਪੜ੍ਹਦੇ ਸੀ ਇੱਥੇ?
ਹਾਂਜੀ ਜੀ, ਆਹ ਵੇਖੋ ਹੁਣ ਪਾਣੀ ਬਹੁਤ ਅੱਗੇ ਵੀ ਖੜੋਤਾ ਹੋਇਆ ਹੈ।
ਹਾਂ।
ਤੇ ਪਾਣੀ ਆ ਜਾਂਦਾ, ਫਿਰ ਲੰਘਿਆ ਨਹੀਂ ਜਾਂਦਾ ਜੀ। ਵਰਦੀਆਂ ਸਾਰੀਆਂ ਲਿਬੜ ਜਾਂਦੀਆਂ, ਕਿੱਟਾਂ ਕੁੱਟਾਂ ਸਾਰੀਆਂ ਗਿੱਲੀਆਂ ਹੋ ਜਾਂਦੀਆਂ, ਫਿਰ ਕਲਾਸਾਂ 'ਚ ਜਾਣਾ ਪੈਂਦਾ ਜੀ। ਤੇ ਮੱਛਰ ਇਹਦੇ ਕਰਕੇ, ਪਾਣੀ ਦੇ ਕਰਕੇ ਬਣਦਾ ਜੀ। ਤੇ ਜੀ ਇਹਦਾ ਪ੍ਰਬੰਧ ਕੀਤਾ ਜਾਵੇ ਕੋਈ, ਛੱਪੜ ਦਾ ਪਾਣੀ ਸਾਰਾ ਇਹਦੇ 'ਚ ਗੰਦਾ ਆਉਂਦਾ ਜੀ।
ਅੱਛਾ, ਗੰਦਾ ਪਾਣੀ ਇਹਦੇ 'ਚ ਆਉਂਦਾ?
ਹਾਂਜੀ ਜੀ, ਛੱਪੜ ਦੇ ਵਿੱਚੋਂ ਆਉਂਦਾ ਜੀ। ਤੇ ਇੱਥੇ ਪ੍ਰਬੰਧ ਕੀਤਾ ਜਾਵੇ ਜੀ, ਇੱਥੇ ਮੱਛਰ ਬੜਾ ਗੰਦਾ ਬਣਦਾ, ਉੱਥੋਂ ਤਿਲਕਣ ਵੇਖੋ ਜੀ, ਉੱਥੋਂ ਡਿੱਗੇ ਇੱਕ ਦਿਨ ਜੀ।
ਜਦੋਂ ਬੱਚੇ ਇੱਥੇ ਖੇਡਦੇ ਹੋਣਗੇ ਜਾਂ ਭੱਜਦੇ ਹੋਣਗੇ, ਜਿਹੜੀ ਉਹ ਸਾਰਾ ਹਰਿਆ ਬਣਿਆ ਪਿਆ ਹੈ, ਉੱਥੇ ਤਿਲਕਦੇ ਆ?
ਉੱਥੋਂ ਤਿਲਕ ਜਾਂਦੇ ਜੀ।
ਅੱਛਾ।
ਤੇ ਉੱਥੇ ਦੋ ਵਾਰੀ ਤਿਲਕੇ ਅਸੀਂ ਵੀ, ਤੇ ਕਿੱਟਾਂ ਸਾਡੀਆਂ ਉਦੋਂ ਵੀ ਗਿੱਲੀਆਂ ਹੋ ਗਈਆਂ ਸੀ। ਤੇ ਬਾਅਦ ਚੋਂ ਜੀ ਕਰੋਨਾ ਵੀ ਅੱਗੇ ਆਈ, ਉਦੋਂ ਵੀ ਪੜ੍ਹਾਈ ਦਾ ਨੁਕਸਾਨ ਹੋਇਆ ਹੈ। ਹੁਣ ਫੇਰ ਜੀ ਜਿਵੇਂ ਪਾਣੀ ਆ ਜਾਂਦਾ, ਫੇਰ ਉਦੋਂ ਪੜ੍ਹਾਈ ਦਾ
ਜਦੋਂ ਮੀਂਹ ਪੈਂਦਾ, ਉਦੋਂ ਅੰਦਰ ਵੜਿਆ ਜਾਂਦਾ ਸਕੂਲ ਦੇ?
ਜੀ ਨਹੀਂ ਜੀ।
ਜਦੋਂ ਮੀਂਹ ਪੂਰਾ ਭਰ ਜਾਂਦਾ ਪਾਣੀ?
ਹਾਂ, ਇੰਨਾ ਇੰਨਾ ਪਾਣੀ ਹੋ ਜਾਂਦਾ, ਲੰਘਿਆ ਨਹੀਂ ਜੀ ਜਾਂਦਾ।
ਅੱਛਾ, ਲੰਘਿਆ ਨਹੀਂ ਜਾਂਦਾ।
ਹਾਂਜੀ।
ਫਿਰ ਸਕੂਲੋਂ ਛੁੱਟੀਆਂ ਹੋ ਜਾਂਦੀਆਂ ਉਹਨਾਂ ਦਿਨ?
ਛੁੱਟੀਆਂ ਹੋ ਜਾਂਦੀਆਂ ਉਹਨੇ ਦਿਨ ਜੀ। ਟੀਚਰਾਂ ਤੋਂ ਵੀ ਨਹੀਂ ਲੰਘਿਆ ਜਾਂਦਾ ਜੀ, ਉਹ ਕਈ ਬਾਈਕਾਂ ਤੇ ਆਉਂਦੇ ਆ।
ਆਪਣੇ ਮੁੱਖ ਮੰਤਰੀ ਕੌਣ ਆ?
ਭਗਵੰਤ ਮਾਨ।
ਹਾਂ, ਭਗਵੰਤ ਮਾਨ। ਕੀ ਕਹੇਂਗਾ ਉਹਨਾਂ ਨੂੰ ਇਸ ਸਕੂਲ ਬਾਰੇ?
ਵੀ ਆਹ ਛੱਪੜ ਵੇਖੋ ਜੀ, ਛੱਪੜ ਦਾ ਗੰਦਾ ਪਾਣੀ ਆਉਂਦਾ ਇਹਦੇ 'ਚ, ਛੱਪੜ ਦਾ ਵੀ ਕੋਈ ਪ੍ਰਬੰਧ ਕੀਤਾ ਜਾਵੇ। ਤੇ ਜੀ ਇੱਧਰ ਵੇਖੋ, ਆਹ ਸਾਰਾ ਗੰਦਾ ਹੋਇਆ ਪਿਆ ਪਾਣੀ, ਮਤਲਬ ਕਿ ਗੰਦਾ ਛੱਪੜ ਦਾ ਆਉਂਦਾ ਇਹਦੇ ਵਿੱਚ ਤੇ ਜਵਾਕ ਤਿਲਕ ਕੇ ਡਿੱਗ ਪੈਂਦੇ ਆ, ਇਹਦੇ ਚੋਂ ਲੰਘਿਆ ਨਹੀਂ ਜਾਂਦਾ ਜੀ।
ਤੁਹਾਡੇ ਸਕੂਲ ਦੀ ਸਫਾਈ ਕਰਾਈ ਜਾਵੇ।
ਹਾਂਜੀ।
ਸੋ ਬਿਲਕੁਲ ਮੁੱਖ ਮੰਤਰੀ ਸਾਹਿਬ, ਦੇਖੋ ਛੋਟੇ ਜਿਹੇ ਬੱਚੇ ਨੇ ਗੁਹਾਰ ਲਾਈ ਆ। ਉਹਨਾਂ ਦਾ ਕਹਿਣਾ ਹੈ ਕਿ ਬਿਲਕੁਲ ਤੁਹਾਨੂੰ ਉਹ ਚੀਜ਼ ਦਿਖਾਉਣਾ ਜਿਹੜੀ ਬੱਚੇ ਨੇ ਵਾਰ-ਵਾਰ ਕਹੀ ਹੈ ਨਾ, ਤਿਲਕ ਜਾਈਦਾ, ਤਿਲਕ ਜਾਈਦਾ, ਉਹ ਤਿਲਕਦੇ ਕਿੱਥੋਂ, ਆ ਜਾਓ ਤੁਹਾਨੂੰ ਦਿਖਾਉਣੇ ਆ। ਮੈਂ ਆਪਦੇ ਦੋਸਤ ਨੂੰ ਕਹੂੰਗਾ ਕਿ ਕੈਮਰਾ ਆਪਾਂ ਨਾ ਥੱਲੇ ਕਰਕੇ ਦਿਖਾਵਾਂਗੇ ਉਹ ਉੱਥੇ ਜਾ ਕੇ। ਆਹ ਸਾਰੀਆਂ ਇੱਟਾਂ ਜਿਹੜੀਆਂ ਨਾ, ਅੱਗੇ ਆ ਜਾਓ, ਅੱਗੇ ਆ ਜਾਓ, ਸਾਰੀਆਂ ਇੱਟਾਂ ਜਿਹੜੀਆਂ ਨਾ ਉਹ ਹਰੀਆਂ ਹੋਈਆਂ ਪਈਆਂ। ਉਧਰ ਦੇਖੋ ਤੁਸੀਂ, ਇਹਨੂੰ ਬਿਲਕੁਲ ਆਪਾਂ ਡਾਊਨ ਕਰਕੇ ਦਿਖਾਓ ਕਿ ਇਹ ਜਿਹੜਾ ਏਰੀਆ ਹੈ, ਇਹ ਜਦੋਂ ਆਹ ਚੀਜ਼ ਇੱਟਾਂ ਦੇ ਉੱਤੇ ਕਾਈ ਜੰਮ ਜਾਂਦੀ ਆ ਤਾਂ ਇਹ ਤਿਲਕਣ ਬਣ ਜਾਂਦੀ ਆ। ਇਸ ਤਿਲਕਣ ਤੋਂ ਬੱਚੇ ਜਿਹੜੇ ਆ ਉਹ ਤਿਲਕ ਕੇ ਡਿੱਗਦੇ ਆ। ਉਹ ਦੇਖੋ ਤੁਸੀਂ ਸਾਹਮਣੇ ਛੱਪੜ ਆ, ਪਾਣੀ ਆ, ਗੰਦਗੀ ਆ। ਤਾਂ ਇਹ ਜਿਹੜਾ ਤਿਲਕਣ ਆ ਨਾ, ਇਹ ਤਿਲਕਣ ਸਾਰੇ ਸਕੂਲ ਦੇ ਵਿੱਚ ਆ। ਆਹ ਦੇਖੋ, ਸਾਰੇ ਸਕੂਲ ਦੇ ਵਿੱਚ ਤਿਲਕਣ ਆ। ਹੁਣ ਇਹ ਕਮ ਸੇ ਕਮ ਇਹ ਜਿਹੜਾ ਕੰਮ ਆ, ਇਹ ਤਾਂ ਜਿਹੜਾ ਇੱਥੋਂ ਦੇ ਟੀਚਰਾਂ ਦਾ ਬਣਦਾ ਹੈ ਕਿ ਇਹਦੀ ਸਫਾਈ ਨਰੇਗਾ ਦੇ ਵਿੱਚ ਜਾਂ ਕਿਸੇ ਹੋਰ ਤਰੀਕੇ ਨਾਲ ਕਰਾਈ ਜਾਵੇ ਕਿ ਇਹ ਗੰਦਗੀ ਆ। ਇਹ ਜਿਹੜਾ ਪਾਣੀ ਹੈ, ਮੈਂ ਦੱਸ ਦਿਆਂ ਕਿ ਇਹ ਗੰਦੇ ਛੱਪੜ ਦਾ ਪਾਣੀ ਇੱਥੇ ਆਉਂਦਾ, ਇਹ ਗਟਰ ਦਾ ਪਾਣੀ ਹੈ, ਸੀਵਰੇਜ ਦਾ ਪਾਣੀ, ਗੰਦਾ ਪਾਣੀ ਜਿਹੜਾ, ਉਹਦੀ ਤਿਲਕਣ ਇੱਥੇ ਬਣੀ ਪਈ ਹੈ। ਸੋ ਇਹਨੂੰ ਕੌਣ ਦੇਖੇਗਾ? ਸਕੂਲਾਂ ਦੇ ਮਸਲੇ ਨੇ, ਵੱਡੇ ਮਸਲੇ ਨੇ, ਪਰ ਇਹਨਾਂ ਨੂੰ ਹਲਕੇ 'ਚ ਲਿਆ ਜਾਂਦਾ, ਉਹ ਸਾਡੇ ਟੀਚਰ ਸਾਹਿਬਾਨ ਨੇ ਜਾਂ ਸਾਡੇ ਅਧਿਕਾਰੀ ਨੇ ਜਾਂ ਕੋਈ ਵੀ ਨੇ। ਸੋ ਇਹ ਜਲਦ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਬੇਨਤੀ ਹੈ ਕਿ ਜ਼ਰੂਰ ਜਿਹੜਾ ਹੈਗਾ ਇਸ ਪਾਸੇ ਧਿਆਨ ਦਿੱਤਾ ਜਾਵੇ। ਇਸ ਪਾਸੇ ਜਿਹੜੇ ਕਮਰੇ ਆ, ਇਹ ਸਾਰੇ ਕੰਡਮ ਹੋਏ ਪਏ, ਡੈੱਡ ਹੋਏ ਪਏ ਨੇ, ਖਸਤਾ ਹਾਲਤ ਦੇ ਵਿੱਚ ਨੇ, ਡਿੱਗ ਸਕਦੇ ਆ, ਬੱਚਿਆਂ ਦਾ ਨੁਕਸਾਨ ਹੋ ਸਕਦਾ। ਇਹਨਾਂ ਨੂੰ ਢਾਇਆ ਕਿਉਂ ਨਹੀਂ ਜਾ ਰਿਹਾ ਜੀ?
ਇਹ ਸਰ ਇੱਕ ਤਰਾਸਦੀ ਹੈ ਕਿ ਤਾਂ ਮੈਨੂੰ ਲੱਗਦਾ ਤਕਰੀਬਨ 10-12 ਸਾਲ ਪਹਿਲਾਂ ਐਸਡੀਐਮ ਤੇ ਇੱਕ ਡੀਸੀ ਸਾਹਿਬ, ਉਹ ਐਸੇ ਤੇ ਜਿੱਥੇ ਆਪਾਂ ਖੜੇ ਆ ਇਸ ਜਗ੍ਹਾ ਤੇ ਆਏ ਸੀ। ਮੇਰੇ ਵੱਲੋਂ ਹੀ ਉਹ ਪੁਆਇੰਟ ਉਠਾਇਆ ਗਿਆ ਸੀ ਇੱਕ ਕਿ ਸਾਰੇ ਸਾਡੇ ਕਮਰੇ ਜਿਹੜੇ ਨੇ ਵੀ ਇਹ ਇਹਨਾਂ ਦੀ ਹਾਲਤ ਖਸਤਾ ਹੈ, ਸਰੀਏ ਨਿਕਲੇ ਹੋਏ ਆ, ਲੈਂਟਰ ਡਿੱਗਣ ਡਿਆ ਹੈ, ਪਰ ਸਾਨੂੰ ਕੋਈ ਨਾ ਕੁਝ ਇਹਦੇ ਵਾਸਤੇ ਕਰਾਓ। ਉਹਨਾਂ ਇੱਥੇ ਮੌਕੇ ਤੇ ਖੜੇ ਕਰਕੇ ਜਿਹੜੇ ਆਪਣੇ ਹੈਗੇ ਸੀ ਸਿੱਖਿਆ ਵਿਭਾਗ ਦੇ ਅਫਸਰ ਸੀ ਜਿਹੜੇ, ਉਹਨਾਂ ਨੂੰ ਕਹਿ ਦਿੱਤਾ ਸੀ ਵੀ ਇਹ ਕੰਡਮ ਦੀ ਰਿਪੋਰਟ ਸਾਡੇ ਤੱਕ ਪਹੁੰਚ ਜਾਣੀ ਚਾਹੀਦੀ ਇਹਦੀ।
ਅੱਛਾ ਜੀ।
ਉਹ ਥੋੜੇ ਦਿਨਾਂ ਬਾਅਦ ਹੀ ਇਹਦੀ ਕੰਡਮ ਦੀ ਰਿਪੋਰਟ ਪਹੁੰਚ ਗਈ ਸੀ। ਅੱਜ 10-12 ਸਾਲ ਹੋ ਗਏ ਆ, ਪਰ ਅੱਜ ਤੱਕ ਇਹਨਾਂ ਨੂੰ ਨਾ ਤਾਂ ਢਾਣ ਦਾ ਹੀ ਕੋਈ ਹੋਇਆ ਹੈ ਆਰਡਰ ਹੋਇਆ, ਔਰ ਨਾ ਹੀ ਇਹਦੀ ਥਾਂ ਤੇ ਨਵੇਂ ਪਾਉਣ ਦਾ ਕੋਈ ਆਰਡਰ ਹੋਇਆ। ਕਮ ਸੇ ਕਮ ਨਵੇਂ ਨਹੀਂ ਪਾਉਣੇ, ਢਾਉਣੇ ਚਾਹੀਦੇ ਆ। ਮੀਂਹ ਆਉਂਦਾ ਹੈ, ਬੱਚੇ ਇਹਦੇ ਥੱਲੇ ਭੱਜ ਜਾਂਦੇ ਆ, ਕਈ ਵਾਰੀ ਖੇਡਦੇ ਹੁੰਦੇ ਆ, ਇਹਦੇ ਥੱਲੇ ਰੁਕ ਜਾਂਦੇ। ਜੇ ਅਚਾਨਕ ਛੱਤ ਡਿੱਗ ਪਵੇ ਤੇ ਇਹਦਾ ਜ਼ਿੰਮੇਵਾਰ ਕੌਣ?
ਤੁਸੀਂ ਵੀ ਸਰਪੰਚ ਰਹੇ ਹੋ ਪਿੰਡ ਦੇ, ਤੇ ਆਹ ਕੀ ਬਣਿਆ ਪਿਆ ਤੁਸੀਂ ਦੇਖੋ, ਤੇ ਇਹ ਹੁਣ ਡਿੱਗਣ ਦੇ ਸੋਚਦੇ ਜੇ ਵੀ ਡਿੱਗ ਪਵੇ, ਕੋਈ ਥੱਲੇ ਆਵੇ।
ਇਹ ਤਾਂ ਜੀ ਸਰਕਾਰ ਦੇ ਅੱਗੇ ਵੀ ਆਪਾਂ ਵੇਖਦੇ, ਸਰਕਾਰ ਉਦੋਂ ਜਾਗਦੀ ਹੈ ਜਦੋਂ ਕੋਈ ਨੁਕਸਾਨ ਹੋ ਜਾਂਦਾ, ਜਦੋਂ ਮਰ ਜਾਂਦਾ ਜਾਂ ਕੋਈ ਉੱਥੇ ਕੋਈ ਘਟਨਾ ਵਾਪਰਦੀ, ਫਿਰ ਸਰਕਾਰ ਨੂੰ ਅਚਾਨਕ ਜਾਗ ਆਉਂਦੀ ਹੈ। ਹੁਣ ਆਹ ਦੇਖ ਲਓ, ਖੁੱਡ ਤੇ ਸਰੀਏ ਨਿਕਲੇ, ਜੰਗਾਲ ਪਿਆ, ਬਿਲਕੁਲ ਗਲਿਆ ਸਰੀਆ। ਹੁਣ ਇੱਥੇ ਬੱਚੇ ਆ, ਬੱਚੇ ਇਹ ਐਡੇ ਸਮਝਦਾਰ ਨਹੀਂ, ਇਹ ਖੇਡਦੇ ਆ, ਥੱਲੇ ਤੁਰੇ ਫਿਰਦੇ ਰਹਿੰਦੇ ਆ। ਜੇ ਉਹਨੇ ਡਿੱਗ ਪਏ ਤੇ ਇੱਥੇ ਬਹੁਤ ਵੱਡਾ ਹਾਦਸਾ ਹੋ ਸਕਦਾ। ਪਰ ਸਰਕਾਰ ਜਾਗਦੀ ਨਹੀਂ।
ਹੁਣ ਇਸ ਟਾਈਮ ਤੁਸੀਂ ਵੀ ਥੱਲੇ ਖੜੇ ਹੋ ਗਏ ਹੋ ਜਾ ਕੇ, ਅਸੀਂ ਤੁਹਾਨੂੰ ਰਿਕੁਐਸਟ ਕਰਾਂ ਤੁਸੀਂ ਬਾਹਰ ਆਓ।
ਸਰਕਾਰ ਨੂੰ ਜਾਗ ਉਦੋਂ ਆਉਣੀ ਜਦੋਂ ਮਰ ਗਏ ਦੋ ਚਾਰ, ਉਦੋਂ ਸਰਕਾਰ ਨੂੰ ਜਾਗ ਆਉਣੀ ਹੈ, ਓਨਾ ਚਿਰ ਸਰਕਾਰ ਨੂੰ ਪਤਾ ਨਹੀਂ ਲੱਗਦਾ।
ਸੋ ਤਰਾਸਦੀ ਤੁਹਾਨੂੰ ਸਾਰੇ ਮੁੱਠਿਆਂ ਵਾਲਾ, ਜਿਹੜਾ ਕਾਮਲ ਵਾਲਾ 324 ਆ, ਜਿਹਨੂੰ ਮੁੱਠਿਆਂ ਵਾਲਾ ਵੀ ਕਹਿੰਦੇ ਆ, ਸਰਹੱਦ ਦੇ ਉੱਤੇ ਆ, ਉਧਰੋਂ ਸਤਲੁਜ ਦਰਿਆ ਦੇ ਕੰਢੇ ਤੇ ਆ। ਮੁਸੀਬਤਾਂ ਬੜੀਆਂ ਨੇ ਇਸ ਪਿੰਡ ਨੂੰ, ਦਰਿਆਵਾਂ ਦੀ ਮਾਰ ਝੱਲਣੀ ਪੈਂਦੀ ਆ। ਉਸ ਤੋਂ ਬਾਅਦ ਤੁਸੀਂ ਸਕੂਲਾਂ ਦੇ ਹਾਲਾਤ ਦੇਖ ਲਓ, ਇਹਦਾ ਪੀਣ ਵਾਲਾ ਪਾਣੀ ਨਹੀਂ ਹੈਗਾ, ਆਰਓ ਚੋਂ ਬੂੰਦ ਪਾਣੀ ਨਹੀਂ ਨਿਕਲਿਆ, ਟੈਂਕੀਆਂ ਬੰਦ ਪਈਆਂ ਨੇ, ਗਲੀਆਂ 'ਚ ਵਿੱਚ ਚਿੱਕੜ ਹੈ, ਚਾਰ ਚਫੇਰੇ ਪਿੰਡ ਦੇ ਛੱਪੜ ਬਣਿਆ ਪਿਆ, ਯਾਨੀ ਬਿਲਕੁਲ ਨਰਕ ਦੇ ਵਿੱਚ ਰਹਿ ਰਹੇ ਆ ਪਿੰਡ ਮੁੱਠਿਆਂ ਵਾਲੇ ਦੇ ਲੋਕ। ਪਰ ਪ੍ਰਸ਼ਾਸਨ, ਸਰਕਾਰਾਂ ਇਸ ਵੱਲੇ ਕੋਈ ਧਿਆਨ ਨਹੀਂ ਦੇ ਰਹੀਆਂ। ਸਰਹੱਦੀ ਲੋਕਾਂ ਨੂੰ ਜਿਹੜੀਆਂ ਮੁਸ਼ਕਲਾਂ ਉਹ ਉਵੇਂ ਦੀਆਂ ਤਿਉਂ ਹੀ ਨੇ।